ਦੋ ਖਬਰਾਂ ਜਿਹੜੀਆਂ ਵੱਡੀਆਂ ਨੇ, ਆਪਾਂ ਉਹਦੇ ਬਾਬਤ ਗੱਲਬਾਤ ਕਰਦੇ ਆ। ਵੀਡੀਓ ਸਕਿਪ ਨਹੀਂ ਕਰਨੀ, ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੀ ਜਾਣਾ। ਕੱਲੀ ਕੱਲੀ ਗੱਲ ਸੁਣਨ ਬਣੇ। ਇੱਕ ਖਬਰ ਤਾਂ ਜੁੜੀ ਆ ਇੱਕ ਖਬਰ ਤਾਂ ਜੁੜੀ ਆ ਲੇਡੀ ਕਾਂਸਟੇਬਲ ਅਮਨਦੀਪ ਕੌਰ ਅਤੇ ਉਹਦੇ ਸਾਥੀ ਦੇ ਨਾਲ ਆ। ਦੂਸਰੀ ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਖਡੂਰ ਸਾਹਿਬ ਤੋਂ ਐਮਪੀ ਨੇ, ਤੇ ਨਾਲ ਭਗਵੰਤ ਮਾਨ ਕੀ ਕਹਿੰਦਾ ਉਹਦੇ ਬਾਬਤ ਜਿਹੜੀ ਗੱਲਬਾਤ ਕਰਨੀ ਆ। ਪਹਿਲੀ ਗੱਲਬਾਤ ਤਾਂ ਇਹ ਆ ਕਿ ਜਿਹੜੀ ਲੇਡੀ ਕਾਂਸਟੇਬਲ ਅਮਨਦੀਪ ਕੌਰ ਆ, ਜਿਹਦੇ ਦੇ ਕੋਲੋਂ ਚਿੱਟਾ ਫੜਿਆ ਗਿਆ, ਕਾਲੀ ਥਾਰ ਵਾਲੀ, ਸਾਰਿਆਂ ਨੂੰ ਪਤਾ ਗਾ ਕਿ ਮੀਡੀਆ ਨੇ ਵੀ ਪੂਰਾ ਜ਼ੋਰ ਲਾਇਆ ਕਿ ਭਗਵੰਤ ਮਾਨ ਉਹਦੇ ਉੱਪਰ ਕੋਈ ਕਾਰਵਾਈ ਕਰੂਗਾ, ਤੇ ਇੱਥੋਂ ਤੱਕ ਵੀ ਲੋਕਾਂ ਨੇ ਕਿਹਾ, ਮੀਡੀਆ ਨੇ ਵੀ ਕਿਹਾ ਕਿ ਗਰੀਬਾਂ ਦੇ ਘਰ ਤਾਂ ਢਾਹ ਦਿੱਤੇ, ਪਰ ਅਮਨਦੀਪ ਕੌਰ ਦਾ ਕੋਠੀ ਆ ਜਿਹੜੀ ਕਰੋੜਾਂ ਦੀ ਬਣਾਈ ਹੋਈ, ਤੇ ਉਹ ਕਦੋਂ ਢਾਊਗੀ, ਉਹਦੇ ਉੱਤੇ ਕਦੋਂ ਬੁਲਡੋਜ਼ਰ ਚੱਲੂਗਾ? ਆਖਰ ਮੈਨੂੰ ਲੱਗਦਾ ਕਿ ਹੁਣ ਭਗਵੰਤ ਮਾਨ ਦਾ ਬੁਲਡੋਜ਼ਰ ਆ ਜਿਹੜਾ ਉਹ ਪੈਂਚਰ ਹੋ ਗਿਆ ਜਾਂ ਖਰਾਬ ਹੋ ਗਿਆ, ਜਾਂ ਫਿਰ ਇਹ ਸਮਝ ਲਈਏ ਕਿ ਬੁਲਡੋਜ਼ਰ ਮੁੱਕ ਗਏ। ਜਾਣੀ ਕਿ ਇਹਨਾਂ ਦੀ ਆਪਣੀ ਹੀ ਪੁਲਿਸ ਦੇ ਕੋਲੋਂ ਜਦੋਂ ਇਹੋ ਜਿਹਾ ਕੁਝ ਫੜਿਆ ਜਾਂਦਾ ਤੇ ਉਦੋਂ ਫਿਰ ਸਾਰਾ ਕੁਝ ਮੁੱਕ ਜਾਂਦਾ, ਇਹ ਤੁਸੀਂ ਵੇਖਿਆਗਾ। ਤੇ ਉਸ ਤੋਂ ਬਾਅਦ ਕੀ ਹੋਇਆ? ਬੁਲਡੋਜ਼ਰ ਤਾਂ ਕੀ ਚਲਾਉਣਾ ਸੀ, ਅਮਨਦੀਪ ਕੌਰ ਜਿਹੜੀ ਉਹ ਜੇਲ੍ਹ ਦੇ ਵਿੱਚ ਬੰਦ ਆ, ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਕਹਿੰਦੇ ਜੀ ਉਹਨੇ ਬਿਆਨ ਦੇ ਦਿੱਤੇ, ਉਹਨੇ ਐਂ ਕਰ ਦਿੱਤਾ, ਉਹਨੇ ਵਾਹ ਕਰ ਦਿੱਤਾ ਜੀ, ਉਹਦੀ ਪੈਨ ਡਰਾਈਵ ਫਲਾਨੇ ਥਾਂ ਪਈ ਆ, ਧਮਕੇ ਥਾਂ ਪਈ ਆ। ਏਜੰਸੀਆਂ ਨੇ, ਕ੍ਰਾਈਮ ਬਿਊਰੋ ਨੇ ਜਿਹੜਾ ਕਿ ਉਹਦਾ ਸਾਰਾ ਕੁਝ ਰਿਕਾਰਡ ਲਿੱਤਾ ਕਿ ਉਹਨੇ ਬਲਵਿੰਦਰ ਸਿੰਘ ਸੋਨੂ ਦਾ ਨਾਮ ਲਿੱਤਾ ਕਿ ਇਹ ਚਿੱਟਾ ਮੇਰਾ ਨਹੀਂ ਸੀ, ਕਹਿੰਦੇ ਕਿ ਇਹ ਚਿੱਟਾ ਬਲਵਿੰਦਰ ਸੋਨੂ ਦਾ ਸੀ, ਤੇ ਤਾਂ ਕਿ ਬਲਵਿੰਦਰ ਸੋਨੂ ਨੂੰ ਨਾਮਜ਼ਦ ਕੀਤਾ। ਉਹੀ ਬਲਵਿੰਦਰ ਸੋਨੂ ਪੰਜਾਬ ਪੁਲਿਸ ਨੂੰ ਪੱਚੀ ਦਿਨ ਡਾਹ ਨਹੀਂ ਦਿੱਤੀ, ਤੇ ਅੱਜ ਕਹਿੰਦੇ ਆ ਕਿ ਉਹਦੇ ਘਰੇ ਜਾਂਦੇ ਆ ਕਿ ਕਹਿੰਦੇ ਚਿੱਟਾ ਨਹੀਂ ਮਿਲਦਾ। ਹਾਂ ਬਲਵਿੰਦਰ ਸੋਨੂ, ਤੁਹਾਡੇ ਖਾਤਰ ਉਹ ਡਰੰਮ 'ਚ ਪਾਈ ਬੈਠਾ ਚਿੱਟਾ, ਇਹ ਕਹਿੰਦੇ ਚਿੱਟਾ ਨਹੀਂ ਮਿਲਦਾ। ਹਾਂ ਬਲਵਿੰਦਰ ਸੋਨੂ, ਤੁਹਾਡੇ ਖਾਤਰ ਉਹ ਡਰੰਮ 'ਚ ਪਾਈ ਬੈਠਾ ਚਿੱਟਾ, ਪੱਚੀ ਦਿਨਾਂ ਤੱਕ ਤਾਂ ਤੁਹਾਨੂੰ ਡਾਹ ਨਹੀਂ ਦਿੱਤੀ, ਤੇ ਉਹ ਚਿੱਟਾ ਹੁਣ ਦੱਸੋ ਤੇ ਤੁਹਾਡੇ ਸਾਹਮਣੇ ਰੱਖੂਗਾ। ਫਿਰ ਅਗਲੀ ਗੱਲ ਦੱਸੋ, ਬਲਵਿੰਦਰ ਸੋਨੂ ਨੂੰ ਸੱਤ ਦਿਨਾਂ ਦਾ ਰਿਮਾਂਡ ਮੰਗਿਆ ਸੀ ਪੁਲਿਸ ਨੇ, ਬਠਿੰਡਾ ਪੁਲਿਸ ਨੇ। ਤਿੰਨ ਦਿਨਾਂ ਦਾ ਅਦਾਲਤ ਨੇ ਰਿਮਾਂਡ ਦਿੱਤਾ। ਤਿੰਨ ਦਿਨਾਂ ਦੇ ਵਿੱਚ ਤਿਣਕਾ ਮਾਤਰ ਨਾ ਪੁਲਿਸ ਕੁਝ ਨਹੀਂ ਕਰ ਸਕੀ। ਜੇ ਕਿਸੇ ਤੋਂ ਹੋਰ ਇਹੋ ਜਿਹਾ ਚਿੱਟਾ ਫੜਿਆ ਜਾਵੇ ਜਾਂ ਕੋਈ ਹੋਰ ਕੁਝ ਫੜਿਆ ਜਾਵੇ ਤਾਂ ਪੁਲਿਸ ਪਹਿਲਾਂ ਵੀ ਕਿਹਾ ਕਿ ਚੱਡੇ ਪਾੜ ਦਿੰਦੀ ਆ।
ਕਰੰਟ ਲਾਉਂਦੀ ਆ, ਸੌ ਕੁਛ ਕਰਦੀ ਆ, ਪਰ ਬਲਵਿੰਦਰ ਸੋਨੂ, ਕਿਉਂਕਿ ਉਹਦੇ ਵਿੱਚ ਵੱਡੇ ਵੱਡੇ ਆਈਪੀਐਸ ਅਫਸਰ ਫਸਦੇ ਸੀ, ਉਹਦੇ ਵਿੱਚ ਮੰਤਰੀ ਫਸਦੇ ਸੀ, ਤਾਂ ਉਹਦੇ ਕੋਲ ਪੁੱਛਗਿੱਛ ਕੀਤੀ ਆ ਤੇ ਅਦਾਲਤ ਤੋਂ ਫੇਰ ਇੱਕ ਫਰਜ਼ੀ ਜਿਹਾ ਰਿਮਾਂਡ ਮੰਗਿਆ, ਜਾਣੀ ਕਿ ਕੋਈ ਸਬੂਤ ਨਹੀਂ ਸੀ ਕਿ ਇੱਕ ਰਿਮਾਂਡ ਕਿਸ ਤਰ੍ਹਾਂ ਲਈਏ ਅਸੀਂ। ਤਾਂ ਮਾਨਯੋਗ ਅਦਾਲਤ ਨੂੰ ਜਦੋਂ ਪਤਾ ਲੱਗਿਆ ਕਿ ਇਹਨਾਂ ਕੋਲੇ ਤਾਂ ਕੋਈ ਠੋਸ ਸਬੂਤ ਨਹੀਂ, ਤਾਂ ਉਹਨਾਂ ਨੇ ਅਦਾਲਤ ਨੇ ਮਾਨਯੋਗ ਅਦਾਲਤ ਵੱਲੋਂ ਚੌਦਾਂ ਦਿਨ ਦਾ ਜਿਹੜਾ ਰਿਮਾਂਡ ਖਤਮ ਕਰਕੇ ਜਿਹੜਾ ਉਹਨੂੰ ਅਦਾਲਤ ਦੇ ਵਿੱਚ ਸ਼ਿਫਟ ਕਰ ਦਿੱਤਾ, ਭੇਜ ਦਿੱਤਾ। ਰਿਮਾਂਡ ਨਹੀਂ ਮਿਲਿਆ ਪੁਲਿਸ ਨੂੰ। ਹੁਣ ਇਹ ਤੋਂ ਵੱਡਾ ਇਹ ਆਪਾਂ ਕਹਿ ਲਈਏ ਕਿ ਮੰਨ ਲਈਏ ਕਿ ਜਾਂ ਤਾਂ ਪੁਲਿਸ ਆਪਣਿਆਂ ਨੂੰ ਬਚਾਉਂਦੀ ਆ ਜਾਂ ਸਰਕਾਰ ਆਪਣਿਆਂ ਨੂੰ ਬਚਾਉਂਦੀ ਆ। ਗਰੀਬਾਂ ਦੇ ਘਰਾਂ ਉੱਤੇ ਬੁਲਡੋਜ਼ਰ ਚਲਾਉਣ ਵਾਲਿਓ, ਅੱਜ ਤੁਹਾਡੇ ਸਾਥੀ, ਤੁਹਾਡੀਆਂ ਕਾਲੀਆਂ ਭੇਡਾਂ ਫੜੀਆਂ ਜਾਂਦੀਆਂ, ਉਹਨਾਂ ਉੱਤੇ ਬੁਲਡੋਜ਼ਰ ਨਹੀਂ ਚੱਲਦਾ ਤੁਹਾਡਾ, ਉਹਨਾਂ ਉੱਤੇ ਜ਼ੋਰ ਨਹੀਂ ਚੱਲਦਾ ਚੱਲਦਾ ਤੁਹਾਡਾ। ਤੁਹਾਡੀਆਂ ਡਾਂਗਾਂ ਚੱਲਦੀਆਂ ਕਿੱਥੇ ਆ? ਅਧਿਆਪਕਾਂ ਤੇ, ਜਿਹੜੇ ਕਿ ਆਪਣਾ ਹੱਕ ਮੰਗਦੇ ਆ। ਤੁਹਾਡੀਆਂ ਡਾਂਗਾਂ ਕਿੱਥੇ ਚੱਲਦੀਆਂ ਨੇ? ਕਿਸਾਨਾਂ ਤੇ, ਜਿਹੜੇ ਆਪਣੇ ਹੱਕ ਮੰਗਦੇ ਆ। ਤੁਹਾਡੀਆਂ ਡਾਂਗਾਂ ਚੱਲਦੀਆਂ ਸਾਡੀਆਂ ਉਹਨਾਂ ਧੀਆਂ ਭੈਣਾਂ ਤੇ, ਜਿਹੜੀਆਂ ਕਿ ਆਪਣੇ ਹੱਕ ਮੰਗਦੀਆਂ ਨੇ, ਰੁਜ਼ਗਾਰ ਮੰਗਦੀਆਂ ਨੇ, ਉਹਨਾਂ ਉੱਤੇ ਤੁਹਾਡੀਆਂ ਡਾਂਗਾਂ ਚੱਲਦੀਆਂ ਨੇ, ਉਹਨਾਂ ਉੱਤੇ ਤੁਹਾਡਾ ਪੀਲਾ ਪੰਜਾ ਚੱਲਦਾਗਾ। ਕਿਸਾਨਾਂ ਦਾ ਤਹਿਸ ਨਹਿਸ ਸਾਰਾ ਕੁਝ ਤੁਸੀਂ ਕੀਤਾਗਾ। ਅੱਜ ਤੁਹਾਡੇ ਐਮਐਲਏ ਆ ਜਿਹੜੇ, ਐਮਪੀ ਆ, ਉਹਨਾਂ ਨੂੰ ਥਾਂ ਥਾਂ ਤੇ ਘੇਰਿਆ ਜਾ ਰਿਹਾ ਹੈਗਾ। ਦੋ ਹਜ਼ਾਰ ਸਤਾਈ ਦੇ ਵਿੱਚ ਜੋ ਹਾਲ ਹੋਣਾਗਾ ਤੁਹਾਡੀ ਸਰਕਾਰ ਦਾ ਤੇ ਬਹੁਤ ਮਾੜਾ ਹੋਣਾਗਾ, ਆਉਣ ਵਾਲਾ ਟਾਈਮ ਦੱਸੂਗਾ, ਕਿਉਂਕਿ ਖੁੰਡ ਚਰਚਾ ਅਸੀਂ ਸੁਣਦੇ ਰਹਿੰਦੇ ਆ ਕਿ ਪਤਾ ਲੱਗਦਾ ਕਿ ਕਿਸਾਨਾਂ ਦੇ ਨਾਲ ਤੁਸੀਂ ਕਿਵੇਂ ਧੱਕਾ ਕੀਤਾ ਤੇ ਤੁਹਾਨੂੰ ਬਾਨਵੇਂ ਐਮਐਲਏ ਦਿੱਤੇ ਸੀ ਇੱਕ ਜਿਹੜਾ ਲੋਕਾਂ ਨੇ, ਹਰ ਇੱਕ ਉਹ ਬੰਦੇ ਨੇ ਵੋਟ ਪਾਈ ਤੁਹਾਨੂੰ, ਜਿਹੜੇ ਅਕਾਲੀ ਦਲ ਦੇ ਪੱਕੇ ਸੀ, ਖੁੰਡ ਸੀ ਆਪਾਂ ਕਹਿ ਦਈਏ ਕਿ ਉਹਨਾਂ ਨੇ ਵੀ ਵੋਟਾਂ ਪਾਈਆਂ। ਇਹ ਬਦਲਾਅ ਆਊ, ਬਦਲਾਅ। ਤੁਸੀਂ ਬਦਲਾਅ ਲਿਆਤਾ ਕੀ ਆ? ਤਿੰਨ ਸਾਲਾਂ ਦੇ ਵਿੱਚ ਨਾ ਕੋਈ ਬੇਅਦਬੀ ਦਾ ਇਨਸਾਫ ਮਿਲਦਾ, ਨਾ ਤਾਂ ਤੋਂ ਨਸ਼ਾ ਬੰਦ ਹੁੰਦਾਗਾ, ਨਾ ਤਾਂ ਤੋਂ ਬੜੇ ਬੜੇ ਨਸ਼ੇ ਦੇ ਸੌਦਾਗਰ ਨੇ ਜਿਹੜੇ ਉਹ ਅੰਦਰ ਹੁੰਦੇ ਆ। ਤੁਸੀਂ ਕਹਿੰਦੇ ਸੀ ਕਿ ਸੁੱਖ ਵਿਲਾਸ ਦੀ ਤੁਹਾਨੂੰ ਮੈਂ ਛੇਤੀ ਖੁਸ਼ਖਬਰੀ ਦੇਵਾਂਗਾ, ਆ ਚਲਾਤਾ ਹੁਣ ਸੁੱਖ ਵਿਲਾਸ ਤੇ ਪੰਜਾ। ਸੌਖਾ ਗਾ ਗੱਲਾਂ ਕਰਨੀਆਂ, ਚੁਟਕਲੇ ਕਰਨੇ ਸੌਖੇ ਨੇ ਭਗਵੰਤ ਮਾਨ ਜੀ, ਪਰ ਮੁੱਖ ਮੰਤਰੀ ਦੀ ਜਿਹੜੀ ਕੁਰਸੀ ਆ ਉਹ ਚਲਾਉਣੀ ਬੜੀ ਮੁਸ਼ਕਲ ਆ। ਦੂਸਰੀ ਗੱਲ ਹੋਰ ਆ ਕਿ ਜੋ ਕੁਝ ਅੱਜ ਪੰਜਾਬ ਦੇ ਵਿੱਚ ਗੁੰਡਾਗਰਦੀ, ਨੰਗਾ ਨਾਚ ਹੋ ਰਿਹਾ ਹੈਗਾ, ਉਹ ਸਭ ਦੇ ਸਾਹਮਣੇ ਆ।
ਜੋ ਕੁਝ ਅੱਜ ਪੰਜਾਬ ਦੇ ਹਾਲਾਤ ਨੇ, ਅੱਜ ਅੱਜ ਲੋਕ, ਅੱਜ ਕਈ ਸੇਠ ਵੀ ਇਹ ਗੱਲਾਂ ਕਰਦੇ ਆ, ਅਗਰਵਾਲ ਜਿਹੜੇ ਵੱਡੇ ਵੱਡੇ ਵਕੀਲ ਵੀ ਇਹ ਗੱਲਾਂ ਕਰਦੇ ਆ, ਕਹਿੰਦੇ ਇਹ ਹਾਲ ਕਦੇ ਬਿਹਾਰ ਦਾ ਹੋਇਆ ਕਰਦਾ ਸੀ, ਜਿਹੜਾ ਹਾਲ ਅੱਜ ਪੰਜਾਬ ਦਾ ਹੋ ਗਿਆ। ਇੰਨਾ ਅਸਲਾ ਪੰਜਾਬ ਦੇ ਵਿੱਚ ਆ ਚੁੱਕਿਆ ਗਾ, ਕੋਈ ਪਤਾ ਨਹੀਂ ਕਿਹੜੇ ਵੇਲੇ ਕਿਸੇ ਦੇ ਗੋਲੀ ਵੱਜ ਜਾਵੇ। ਇਹ ਹਾਲਾਤ ਨੇ ਪੰਜਾਬ ਦੇ। ਦੂਸਰੇ ਪਾਸੇ ਜੋ ਨਸ਼ੇ ਛਡਾਉਂਦਾ ਸੀ, ਬਾਅਦ ਦੇ ਵਿੱਚ ਲੋਕਾਂ ਨੇ ਫਤਵਾ ਦੇ ਕੇ ਐਮਪੀ ਬਣਾਇਆ ਭਾਈ ਅੰਮ੍ਰਿਤਪਾਲ ਸਿੰਘ ਨੂੰ। ਭਾਈ ਅੰਮ੍ਰਿਤਪਾਲ ਸਿੰਘ ਉੱਪਰ ਐਨਐਸਏ ਤਿੰਨ ਵਾਰੀ ਲਾਤੀ, ਤੁਸੀਂ ਨਹੀਂ ਰੱਜੇ। ਯੂਆਪਾ ਲਾਤਾ, ਤੁਸੀਂ ਨਹੀਂ ਰੱਜੇ। ਤੁਸੀਂ ਚੈਟਾਂ ਜਿਹੜੀਆਂ ਕਢਾ ਲੀਆਂ, ਰਿਕਾਰਡਿੰਗਾਂ ਕਰ ਲੀਆਂ, ਜਿਹੜਾ ਪੂਰੀ ਕਿਰਦਾਰ ਕੁਸ਼ੀ ਕਰਕੇ ਤੁਸੀਂ ਵੇਖ ਲਈ ਤੇ ਕਰੀ ਜਾਂਦੇ ਹੋ। ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਪਿਤਾ ਕਹਿੰਦਾ ਗਾ ਕਿ ਮੇਰੇ ਪੁੱਤਰ ਦਾ ਜਿਹੜਾ ਕਤਲ ਕਰਵਾ ਸਕਦੀਆਂ ਨੇ ਏਜੰਸੀਆਂ ਤੇ ਸਰਕਾਰਾਂ। ਇਹ ਕੋਈ ਵੱਡੀ ਗੱਲ ਨਹੀਂ ਹੋ ਸਕਦਾਗਾ। ਜਿਸ ਤਰ੍ਹਾਂ ਜਿਹੜਾ ਸਰਕਾਰਾਂ ਦਾ ਰਵੱਈਆ ਗਾ, ਇਹ ਅੱਜ ਤੋਂ ਨਹੀਂ, ਇਹ ਮੁੱਢ ਤੋਂ ਹੀ ਆ। ਜਦੋਂ ਦਾ ਖਾਲਸਾ ਪ੍ਰਗਟ ਹੋਇਆਗਾ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ, ਉਸ ਉਸ ਟਾਈਮ ਤੋਂ ਲੈ ਕੇ, ਔਰੰਗਜ਼ੇਬ ਤੋਂ ਲੈ ਕੇ ਅੱਜ ਤੱਕ ਜ਼ਕਰੀਆ ਖਾਨ ਆਇਆ, ਮੁਹੰਮਦ ਖਾਨ ਆਇਆ, ਅਬਦਾਲੀ ਆਇਆ, ਮੱਸੇ ਰੰਗੜ ਵਰਗੇ ਆਏ, ਇੰਦਰਾ ਗਾਂਧੀ ਵਰਗੇ ਆਈਆਂ, ਬੇਅੰਤੇ ਬੁੱਚੜ ਵਰਗੇ ਆਏ, ਜਿਨ੍ਹਾਂ ਨੇ ਸਾਰਾ ਕੁਝ ਪੰਜਾਬ ਦਾ ਤਹਿਸ ਨਹਿਸ ਕਰਨ ਦਾ ਜਿਹੜਾ ਪੂਰਾ ਮਨ ਬਣਾਇਆ ਤੇ ਕੀਤਾ ਵੀ ਆ ਰੱਜ ਕੇ, ਪਰ ਉਹ ਸਿੱਖਾਂ ਨੂੰ ਖਤਮ ਨਹੀਂ ਕਰ ਸਕੇ। ਸਿੱਖ ਕੌਮ ਤਾਂ ਉਦੋਂ ਖਤਮ ਨਹੀਂ ਹੋਈ ਜਦੋਂ ਭਾਈ ਗਰਜਾ ਸਿੰਘ ਤੇ ਭਾਈ ਬੋਤਾ ਸਿੰਘ ਦੋ ਰਹਿ ਗਏ ਸੀ। ਅੱਜ ਤਾਂ ਲੱਖਾਂ ਦੇ ਵਿੱਚ ਆ, ਮੈਂ ਕਰੋੜਾਂ ਦੇ ਵਿੱਚ ਨਹੀਂ ਕਹੂੰਗਾ ਜਾਂ ਸੈਂਕੜਿਆਂ ਦੇ ਵਿੱਚ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਵੈਰੀ ਕਿਉਂ ਬਣੇ ਨੇ ਇਹ ਸਾਰੇ? ਕਿਉਂਕਿ ਇਹਨਾਂ ਨੂੰ ਪਤਾ ਗਾ ਕਿ ਲੋਕਾਂ ਨੇ ਮਨ ਜਿਸ ਤਰ੍ਹਾਂ ਇਹਨਾਂ ਤੇ ਭਰੋਸਾ ਕੀਤਾ ਸੀ, ਹੁਣ ਲੋਕ ਕਹਿੰਦੇ ਇੱਕ ਵਾਰੀ ਅੰਮ੍ਰਿਤਪਾਲ ਦੀ ਪਾਰਟੀ ਤੇ ਭਰੋਸਾ ਕਰਕੇ ਵੇਖਦੇ ਆ। ਲੋਕਾਂ ਨੂੰ ਇੱਕ ਰਾਹ ਦਿਸਦਾਗਾ ਕਿ ਨਸ਼ੇ ਦਾ ਜੋ ਹੜ੍ਹ ਵਗ ਰਿਹਾ ਅੱਜ ਪੰਜਾਬ ਦੇ ਵਿੱਚ, ਸਭ ਤੋਂ ਵੱਡਾ ਮੁੱਦਾ ਬੇਅਦਬੀ ਤੇ ਨਸ਼ੇ ਦਾ। ਅੱਜ ਅੱਜ ਪੰਜਾਬ ਦੇ ਹਾਲਾਤਾਂ ਨੂੰ ਵੇਖਦੇ ਹੋਏ ਲੋਕਾਂ ਦਾ ਇਹ ਕਹਿਣਾ ਗਾ ਕਿ ਜਿਸ ਤਰ੍ਹਾਂ ਅੱਜ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜਿਹੜੇ ਸਿੰਘ ਅੰਦਰ ਸੀ, ਕਹਿੰਦੇ ਉਹ ਗੰਦੀਆਂ ਸਰਕਾਰਾਂ ਨੇ ਬੰਦ ਕੀਤੇ ਆ ਤੇ ਜਿਹੜੀਆਂ ਕਿ ਡਬਲ ਡਬਲ ਸਜ਼ਾਵਾਂ ਕੱਟ ਚੁੱਕੇ ਨੇ, ਪਰ ਭਗਵੰਤ ਮਾਨ ਵੱਲੋਂ ਪਚਵੰਜਾ ਪਹਿਲਾਂ ਕੈਦੀ ਬਣਾ ਦਿੱਤੇ, ਦੋ ਦੋ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਤੇ ਵੀਹ ਪੱਚੀ ਉੱਤੇ ਹੋਰ ਯੂਆਪਾ ਲਾ ਦਿੱਤਾ।
ਤੇ ਅਜੇ ਪਤਾ ਨਹੀਂ ਕਿੰਨੇ ਕੁ ਭੇਟ ਚੜਨਗੇ। ਤੇ ਭਗਵੰਤ ਮਾਨ ਫਿਰ ਇਹ ਸੋਚ ਲੇ ਕਿ ਵੋਟਾਂ ਵਾਲਾ ਜਿਹੜਾ ਪੀਪਾ ਗਾ ਉਹ ਖਾਲੀ ਖੜਕਣਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਐਨ ਐਸ ਏ ਆ ਜਿਹੜੀ ਉਹ ਖਤਮ ਹੋਊਗੀ, ਰੱਦ ਹੋਊਗੀ, ਕਿਉਂਕਿ ਜਿਹੜਾ ਮੁੱਦਾ ਗਾ ਕਰਨੈਲ ਸਿੰਘ ਪੰਜੋਲੀ ਵਰਗੇ ਜਿਹੜੇ ਕਿ ਸੁਹਿਰਦ ਸਿੱਖ ਨੇ, ਉਹਨਾਂ ਨੇ ਜਿਹੜਾ ਮੁੱਦਾ ਗਾ ਗਵਰਨਰ ਤੱਕ ਗਵਰਨਰ ਤੱਕ ਰਾਜਪਾਲ ਤੱਕ ਜਿਹੜਾ ਉਠਾਇਆ ਗਾ, ਪਹੁੰਚੇ ਪਹੁੰਚ ਕੀਤੀ ਆ, ਹਾਈ ਕੋਰਟ ਤੱਕ ਜਾਊਗਾ, ਸੁਪਰੀਮ ਕੋਰਟ ਤੱਕ ਜਾਊਗਾ ਇਹ ਮਾਮਲਾ, ਕਿਉਂਕਿ ਇਹ ਇੱਕ ਸਰਾਸਰ ਧੱਕਾ ਗਾ ਸਿੱਖਾਂ ਦੇ ਨਾਲ। ਇੱਕ ਵਾਰੀ ਐਨ ਐਸ ਏ, ਫਿਰ ਦੋ ਵਾਰੀ, ਫਿਰ ਤੀਜੀ ਵਾਰੀ। ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਗਾ। ਉੱਨੀ ਸੌ ਅਠਾਨਵੇਂ ਦੇ ਵਿੱਚ ਆ ਦੋ ਵਾਰੀ ਸੀ, ਉਸ ਤੋਂ ਬਾਅਦ ਇੱਕ ਵਾਰੀ ਕਰ ਦਿੱਤੀ ਸੀ ਐਨ ਐਸ ਏ। ਤੇ ਭਗਵੰਤ ਮਾਨ ਦੀ ਸਰਕਾਰ ਤੇ ਕੇਂਦਰ ਸਰਕਾਰ ਨੇ ਰਲ ਕੇ ਤਾਂ ਦੁਬਾਰਾ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਲਾਖਾਂ ਪਿੱਛੇ ਕਿ ਉਹ ਚੋਣ ਨਾ ਲੜ ਸਕੇ, ਕਿ ਉਹ ਦੋ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨਾ ਲੜ ਸਕੇ, ਇਸ ਕਰਕੇ ਜਿਹੜਾ ਆਪਣੀਆਂ ਕਸਰਾਂ ਕੱਢ ਰਹੇ ਨੇ, ਯਾਨੀ ਕਿ ਆਪਣੇ ਪੈਰ ਆਪ ਕੁਹਾੜਾ ਮਾਰ ਰਹੇ ਨੇ। ਤੇ ਹੁਣ ਵੇਖਦੇ ਆ ਆਉਣ ਵਾਲਾ ਵਕਤ। ਵੱਡੀ ਖਬਰ ਤਾਂ ਇਹ ਵੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਆਊਗਾ, ਉਹਨੂੰ ਕੋਈ ਸਰਕਾਰ ਰੋਕ ਨਹੀਂ ਸਕਦੀ, ਕਿਉਂਕਿ ਹਾਈ ਕੋਰਟ ਦਾ ਰੁਖ ਕੀਤਾ ਜਾਊਗਾ, ਸੁਪਰੀਮ ਕੋਰਟ ਦਾ ਰੁਖ ਕੀਤਾ ਜਾਊਗਾ, ਐਨ ਐਸ ਏ ਟੁੱਟੂਗੀ, ਪੰਜਾਬ ਆਊਗਾ, ਜਿਹੜੇ ਫੇਕ ਉਹਨਾਂ ਉੱਤੇ ਕੇਸ ਬਣੇ ਆ ਸਾਰੇ ਉੱਡਣਗੇ, ਸਾਰੇ ਕੁਝ ਖਤਮ ਹੋਊਗਾ। ਜਿਹੜੇ ਕਿ ਆ ਲਾਗੜ ਦੱਲੇ ਜੇ, ਜਿਹੜੇ ਕਿ ਆ ਕਾਵਾਂ ਰੌਲੀ ਪਾਈ ਫਿਰਦੇ ਆ, ਜਿਹੜੇ ਤੀਏ ਦਿਨ ਲਾਈਵ ਹੋ ਜਾਂਦੇ ਆ, ਕੋਈ ਇਧਰੋਂ ਲਾਈਵ ਹੋ ਜਾਂਦਾ, ਕੋਈ ਸੂਰਜ ਚੜ੍ਹਦੇ ਨੂੰ ਲਾਈਵ ਹੋ ਜਾਂਦਾ, ਕੋਈ ਦੋਰਾਹੇ ਕੰਨੀ ਹੋ ਜਾਂਦਾ, ਕੋਈ ਮਾਨਸਾ ਕੰਨੀ ਹੋ ਜਾਂਦਾ, ਕੋਈ ਪਟਿਆਲੇ ਕੰਨੀ, ਕੋਈ ਅੰਮ੍ਰਿਤਸਰ ਕੰਨੀਓ, ਕੋਈ ਲੁਧਿਆਣੇ ਕੰਨੀਓ, ਕੋਈ ਕਿੱਥੋਂ, ਕੋਈ ਕਿੱਥੋਂ, ਕਿਉਂਕਿ ਏਜੰਸੀਆਂ ਦੇ ਪਾਲੇ ਹੋਏ ਪਾਲਤੂ ਬਿਠਾਏ ਹੋਏ ਆ, ਉਹਨਾਂ ਨੇ ਆਪਣਾ ਪੂਰਾ ਜ਼ੋਰ ਲਾਇਆ ਹੋਇਆ ਅੱਡੀ ਚੋਟੀ ਦਾ। ਫਿਰ ਜਿਹੜੇ ਸਾਡੇ ਇੱਕ ਅਸੀਂ ਸਿੱਖ ਕਹਾਉਣੇ ਆ, ਜਿਹੜੇ ਗਿੱਟਿਆਂ ਤੱਕ ਜੋਲੇ ਚੋਲੇ ਲਮਕਾਏ ਹੋਏ ਨੇ, ਉਹ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਦੁਸ਼ਮਣ ਬਣੇ ਹੋਏ ਨੇ। ਹਾਂ, ਵਿਰੋਧ ਤਾਂ ਕਰਨੀ ਹਰ ਇੱਕ ਬੰਦੇ ਦਾ ਅਧਿਕਾਰ ਆ ਭਾਈ ਤੁਹਾਡੇ, ਜੇਕਰ ਬੰਦੇ ਵਿੱਚ ਤੁਹਾਨੂੰ ਦੀਂਦਾ ਗਾ ਕਿ ਆਹ ਬੰਦੇ ਨੇ ਆਹ ਮਾੜਾ ਕੀਤਾ, ਉਹਦੀ ਵਿਰੋਧਤਾ ਕਰੋ, ਪਰ ਇਹ ਨਹੀਂ ਕਿ ਤੁਸੀਂ ਕਿਸੇ ਦੇ ਦੁਸ਼ਮਣ ਬਣੋ। ਅੱਜ ਤੁਸੀਂ ਸਾਰਿਆਂ ਨੇ ਇੱਕ ਉਸ ਨੌਜਵਾਨ ਦੇ ਨਾਲ ਇੱਕ ਦੁਸ਼ਮਣੀ ਵਾਲਾ ਕੰਮ ਜਿਹੜਾ ਜੋ ਕੁਝ ਦੀਪ ਸਿੱਧੂ ਦੇ ਨਾਲ ਕੀਤਾ, ਡਰ ਇਹ ਲੱਗਦਾ ਕਿ ਕਦੇ ਤੁਸੀਂ ਉਹ ਕੰਮ ਨਾ ਕਰਾ ਦਿਓ। ਤੇ ਇਸ ਕਰਕੇ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਿਓ, ਕਿਉਂਕਿ ਮੈਂ ਪਹਿਲਾਂ ਵੀ ਕਹਿਣਾ ਤੇ ਅੱਜ ਵੀ ਕਹਿਣਾ ਕਿ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਧੱਕੇਸ਼ਾਹੀ ਕਰਨੀ, ਚਾਹੇ ਉਹ ਸਿੱਖ ਆ, ਮੁਸਲਮਾਨ ਆ, ਈਸਾਈ ਆ, ਜੋ ਵੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀ ਵੀਡੀਓ ਤਦ ਤੱਕ ਤੱਕ ਮੈਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।